ਪੁਲਿਸ ਦੀ ਵਰਦੀ ਪਾਏ ਦੋ ਤਿੰਨ ਵਿਅਕਤੀ ਸੈਲਾਨੀਆਂ ਦੇ ਨਜ਼ਦੀਕ ਘੁੰਮ ਰਹੇ ਹੁੰਦੇ ਹਨ ਤੇ ਉਹ ਦੇਖਦੇ ਹਨ ਕਿ ਕੁਝ ਸੈਲਾਨੀ ਇੱਕ ਦੁਕਾਨ ਤੇ ਬੈਠ ਕੇ ਮੈਗੀ ਦਾ ਆਨੰਦ ਲੈ ਰਹੇ ਹਨ ਤੇ ਇੰਨੇ ਨੂੰ ਇੱਕ ਪੁਲਿਸ ਵਾਲਾ, ਪੁਲਿਸ ਧਾਰੀ ਉਹ ਵਿਅਕਤੀ, ਉਹ ਦਹਿਸ਼ਤਗਰਦ ਇੱਕ ਆਦਮੀ ਕੋਲ ਪਹੁੰਚਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਤੂੰ ਮੁਸਲਮਾਨ ਹੈ? ਤੇ ਉਸ ਵਿਅਕਤੀ ਨੂੰ ਬੜਾ ਅਜੀਬ ਜਿਹਾ, ਅਟਪਟਾ ਜਿਹਾ ਸਵਾਲ ਲੱਗਦਾ ਹੈ ਤੇ ਉਸ ਨੂੰ ਇਗਨੋਰ ਕਰਕੇ ਉਹ ਆਪਣੀ ਮੈਗੀ ਦਾ ਆਨੰਦ ਲੈਣ ਸ਼ੁਰੂ ਕਰ ਦਿੰਦਾ ਹੈ। ਤੇ ਉਹ ਵਿਅਕਤੀ ਦੁਬਾਰਾ ਉਸ ਨੂੰ ਪੁੱਛਦਾ ਹੈ ਕਿ ਤੈਨੂੰ ਇਸਲਾਮ ਦੀਆਂ ਕੁਝ ਆਇਤਾਂ ਆਉਂਦੀਆਂ ਹਨ ਤੇ ਮੈਨੂੰ ਸੁਣਾ ਦੇ। ਤੇ ਉਹ ਵਿਅਕਤੀ ਕੁਝ ਜ਼ਿਆਦਾ ਧਿਆਨ ਨਹੀਂ ਦਿੰਦਾ ਉਸ ਵੱਲ। ਤੇ ਉਹ ਤੀਜੀ ਵਾਰ ਉਹ ਪੁਲਿਸ ਦੀ ਵਰਦੀ ਪਾਏ ਵਿਅਕਤੀ ਉਸ ਕੋਲ ਪਹੁੰਚਦਾ ਹੈ ਤੇ ਉਸ ਦਾ ਨਾਮ ਪੁੱਛਦਾ ਹੈ ਤੇ ਉਹ ਵਿਅਕਤੀ ਬੜੇ ਗੁੱਸੇ ਦੇ ਵਿੱਚ ਉਸ ਨੂੰ ਕਹਿੰਦਾ ਹੈ ਕਿ ਮੇਰਾ ਨਾਮ shivam dewadi ਹੈ, ਦੱਸ ਤੂੰ ਕੀ ਕਰਨਾ ਹੈ? ਬਸ ਇੰਨਾ ਕਹਿਣ ਦੀ ਦੇਰੀ ਹੁੰਦੀ ਹੈ, ਉਹ ਪੁਲਿਸ ਦੀ ਵਰਦੀ ਪਾਏ ਦਹਿਸ਼ਤਗਰਦ ਸ਼ੁਭਮ ਤੇ ਗੋਲੀਆਂ ਚਲਾ ਦਿੰਦਾ ਹੈ ਤੇ ਸ਼ੁਭਮ ਗੋਲੀਆਂ ਵੱਜਣ ਕਰਕੇ ਜ਼ਮੀਨ ਤੇ ਡਿੱਗ ਪੈਂਦਾ ਹੈ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਇਹ ਕੁਝ ਦੇਖ ਕੇ ਸ਼ੁਭਮ ਦੀ ਪਤਨੀ ਜ਼ੋਰ-ਜ਼ੋਰ ਨਾਲ ਰੋਣ ਲੱਗ ਪੈਂਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਇਸ ਨੂੰ ਤੇ ਮਾਰ ਦਿੱਤਾ ਹੈ ਤੇ ਤੁਸੀਂ ਮੈਨੂੰ ਵੀ ਮਾਰ ਦਿਓ। ਲੇਕਿਨ ਜੋ ਵਰਦੀਧਾਰੀ ਦਹਿਸ਼ਤਗਰਦ ਹੁੰਦੇ ਆ, ਉਹ ਕਹਿੰਦੇ ਹਨ ਕਿ ਕਿ ਅਸੀਂ ਤੈਨੂੰ ਇਸ ਕਰਕੇ ਜਿੰਦਾ ਰੱਖਿਆ ਹੈ ਕਿ ਤੂੰ ਸਾਡਾ ਸੰਦੇਸ਼ ਅੱਗੇ ਪਹੁੰਚਾਉਣਾ ਹੈ, ਜੋ ਕਿ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ। ਤੇ ਇਸ ਤੋਂ ਬਾਅਦ ਉਹ ਲਗਾਤਾਰ ਜੋ ਵੀ ਉਹਨਾਂ ਦੇ ਸਾਹਮਣੇ ਆਉਂਦਾ ਹੈ, ਉਹਨਾਂ ਤੇ ਗੋਲੀਆਂ ਚਲਾਉਂਦੇ ਹਨ ਤੇ ਕਾਫੀ ਲੋਕਾਂ ਦੀ ਉੱਥੇ ਮੌਤ ਹੋ ਜਾਂਦੀ ਹੈ। ਅੱਜ ਦੀ ਸੱਚੀ ਘਟਨਾ, jammu kashmir ਦਾ ਜ਼ਿਲ੍ਹਾ ਅਨੰਤਨਾਗ ਦਾ ਇੱਕ ਪਿੰਡ pehelgam, ਜਿਸ ਨੂੰ ਕਿ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ। ਉੱਤਰ ਪ੍ਰਦੇਸ਼ ਦਾ ਇੱਕ ਏਰੀਆ ਜਿਸ ਦਾ ਨਾਮ ਹੈ ਹਾਥੀਪੁਰ ਦਾ ਇੱਕ ਸੀਮੈਂਟ ਵਪਾਰੀ ਜਿਸ ਦਾ ਨਾਮ shivam dewadi ਹੁੰਦਾ ਹੈ, ਜਿਸ ਦੀ ਮੈਰਿਜ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਈ ਹੁੰਦੀ ਹੈ ਤੇ ਉਹ ਮੈਰਿਜ ਤੋਂ ਬਾਅਦ ਕਿਤੇ ਘੁੰਮਣ ਨਹੀਂ ਗਏ ਹੁੰਦੇ ਹਨ ਤੇ ਅਪ੍ਰੈਲ ਮੰਥ ਵਿੱਚ ਘੁੰਮਣ ਦਾ ਪ੍ਰੋਗਰਾਮ ਬਣਾਉਂਦੇ ਹਨ ਤੇ ਉਹ ਆਪਣੇ ਸਣੇ ਨੌ ਨੌ ਜਣੇ ਪਰਿਵਾਰ ਦੇ ਸ਼੍ਰੀਨਗਰ ਸੋਲਾਂ ਅਪ੍ਰੈਲ ਨੂੰ ਸ਼੍ਰੀਨਗਰ ਪਹੁੰਚ ਜਾਂਦੇ ਹਨ ਤੇ ਉਹ ਕਾਫੀ ਜਗ੍ਹਾ ਤੇ ਘੁੰਮਦੇ ਹਨ। ਤੇ ਉਸ ਤੋਂ ਬਾਅਦ ਪਰਿਵਾਰ ਦੇ ਜੋ ਪੰਜ ਮੈਂਬਰ ਹੁੰਦੇ ਹਨ, ਉਹ ਕਹਿੰਦੇ ਹਨ ਕਿ ਆਪਾਂ pehelgam ਵੱਲ ਨਹੀਂ ਜਾਣਾ ਹੈ ਤੇ ਸਿਰਫ ਉਹ ਚਾਰ ਜਣੇ, ਸ਼ੁਭਮ ਖੁਦ, ਸ਼ੁਭਮ ਦੀ ਵਾਈਫ ਅਤੇ ਕਜ਼ਨ, ਕਜ਼ਨ ਦੀ ਵਾਈਫ ਪ੍ਰੋਗਰਾਮ ਬਣਾਉਂਦੇ ਹਨ ਤੇ ਉਹ ਘੋੜੇ ਵਾਲੇ ਨੂੰ ਹਾਇਰ ਕਰਦੇ ਹਨ ਤੇ ਘੋੜਿਆਂ ਤੇ pehelgam ਵੱਲ ਪਹੁੰਚ ਜਾਂਦੇ ਹਨ। ਤੇ ਜੋ ਘੋੜਿਆਂ ਵਾਲਾ ਵਿਅਕਤੀ ਹੁੰਦਾ ਹੈ, ਉਹ ਕੁਝ ਮੀਟਰ ਦੀ ਦੂਰੀ ਤੇ ਉਹਨਾਂ ਨੂੰ ਉਤਾਰ ਦਿੰਦਾ ਹੈ ਤੇ ਕਹਿੰਦਾ ਹੈ, ਸਰ, ਤੁਸੀਂ ਇੱਥੇ ਇੱਕ ਟਿਕਟ ਪਰਚੇਜ਼ ਕਰ ਲਓ ਤੇ ਤੁਸੀਂ ਦੋ ਤਿੰਨ ਘੰਟੇ ਇੱਥੇ ਮਜ਼ੇ ਨਾਲ ਆਪਣਾ ਟਾਈਮ ਬਤੀਤ ਕਰ ਲਿਓ, ਕਿਉਂਕਿ ਇਹ ਵਾਦੀਆਂ ਲਗਭਗ ਸਵਿਟਜ਼ਰਲੈਂਡ ਦੀਆਂ ਵਾਦੀਆਂ ਵਰਗੀਆਂ ਲੱਗਦੀਆਂ ਹਨ ਤੇ ਕਾਫੀ ਲੋਕ ਇੱਥੇ ਘੁੰਮਣ ਫਿਰਨ ਆਉਂਦੇ ਹਨ। ਤੇ ਇਸ ਤੋਂ ਬਾਅਦ ਉਹ ਅੱਗੇ ਨੂੰ ਨਿਕਲਦੇ ਹਨ ਤੇ ਉਹਨਾਂ ਨੂੰ ਕਾਫੀ ਭੁੱਖ ਲੱਗੀ ਹੁੰਦੀ ਹੈ, ਤਾਂ ਇੱਕ ਉਹ ਇੱਕ ਜਗ੍ਹਾ 'ਤੇ ਜਿੱਥੇ ਟੈਂਟ ਲੱਗਾ ਹੁੰਦਾ ਹੈ ਅਤੇ ਉੱਥੇ ਮੈਗੀ ਮੈਗੀ ਲਈ ਉਹ ਔਡਰ ਦਿੰਦੇ ਹਨ ਅਤੇ ਉਸ ਤੋਂ ਬਾਅਦ ਉਹਨਾਂ ਦੀ ਮੈਗੀ ਆ ਜਾਂਦੀ ਹੈ ਅਤੇ ਮੈਗੀ ਖਾਣ ਲਈ ਉਹ ਵਿਅਸਤ ਹੋ ਜਾਂਦੇ ਹਨ। ਇੰਨੇ ਨੂੰ ਦੋ ਤਿੰਨ ਵਿਅਕਤੀ ਉਹਨਾਂ ਦੇ ਕੋਲ ਆਉਂਦੇ ਹਨ ਜਿਹਨਾਂ ਨੇ ਪੁਲਿਸ ਦੀ ਵਰਦੀ ਪਾਈ ਹੁੰਦੀ ਹੈ ਅਤੇ ਉਹ ਸ਼ੁਭਮ ਨੂੰ ਪੁੱਛਦੇ ਹਨ ਕਿ ਤੂੰ ਮੁਸਲਮਾਨ ਹੈ, ਅਤੇ ਸ਼ੁਭਮ ਕੋਈ ਜਵਾਬ ਨਹੀਂ ਦਿੰਦਾ ਉਸਨੂੰ, ਕਿਉਂਕਿ ਉਸਨੂੰ ਬੜਾ ਅਟਪਟਾ ਜਿਹਾ ਸਵਾਲ ਲੱਗ ਰਿਹਾ ਹੁੰਦਾ ਹੈ ਅਤੇ ਉਹ ਆਪਣੀ ਮੈਗੀ ਦੇ ਵਿੱਚ ਵਿਅਸਤ ਹੋ ਜਾਂਦਾ ਹੈ। ਅਤੇ ਉਸ ਤੋਂ ਬਾਅਦ ਉਹ ਸ਼ੁਭਮ ਨੂੰ ਉਸਦਾ ਨਾਮ ਪੁੱਛਦੇ ਹਨ ਅਤੇ ਸ਼ੁਭਮ ਬੜੇ ਗੁੱਸੇ ਨਾਲ ਉਸਨੂੰ ਕਹਿੰਦਾ ਹੈ, ਮੇਰਾ ਨਾਮ shivam dewadi ਹੈ, ਹਾਂ ਦੱਸ ਤੂੰ ਕੀ ਕਰਨਾ ਹੈ। ਇੰਨੀ ਕਹਿਣ ਦੀ ਦੇਰ ਹੀ ਹੁੰਦੀ ਹੈ, ਉਹਨਾਂ ਦੇ ਵਿੱਚੋਂ ਇੱਕ ਦਹਿਸ਼ਤਗਰਦ ਸ਼ੁਭਮ 'ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੰਦਾ ਹੈ ਅਤੇ ਸ਼ੁਭਮ ਉੱਥੇ ਹੀ ਡਿੱਗ ਜਾਂਦਾ ਹੈ ਅਤੇ ਉਸਦੀ ਮੌਤ ਹੋ ਜਾਂਦੀ ਹੈ। ਇਹ ਦੇਖ ਕੇ ਸ਼ੁਭਮ ਦੀ ਪਤਨੀ ਜ਼ੋਰ-ਜ਼ੋਰ ਨਾਲ ਚਿੱਲਾਉਣ ਲੱਗ ਪੈਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਤੁਸੀਂ ਮੇਰੇ ਪਤੀ ਨੂੰ ਤਾਂ ਮਾਰਤਾ ਹੈ ਅਤੇ ਮੇਰਾ ਜੀਣ ਦਾ ਕੀ ਫਾਇਦਾ, ਤੁਸੀਂ ਮੈਨੂੰ ਵੀ ਮਾਰ ਦਿਓ। ਅਤੇ ਉਹ ਅੱਗਿਓਂ ਕਹਿੰਦੇ ਹਨ ਕਿ ਅਸੀਂ ਤੈਨੂੰ ਨਹੀਂ ਮਾਰਨਾ, ਤੂੰ ਜਾ ਕੇ ਮੋਦੀ ਨੂੰ ਜਾ ਕੇ ਸੰਦੇਸ਼ ਦੇ ਦੇਈਂ ਕਿ ਅਸੀਂ ਤੇਰੇ ਪਤੀ ਨੂੰ ਮਾਰ ਦਿੱਤਾ ਹੈ। ਅਤੇ ਇਸ ਤਰ੍ਹਾਂ ਉਹ ਅੱਗੇ ਵੱਧਦੇ ਹਨ ਅਤੇ ਇਸ ਤੋਂ ਬਾਅਦ ਉੱਥੇ ਮਹਾਰਾਸ਼ਟਰ ਦੇ ਇੱਕ ਪਰਿਵਾਰ ਦੇ ਪੰਜ ਮੈਂਬਰ ਆਏ ਹੁੰਦੇ ਹਨ, ਜੋ ਕਿ ਜਦ ਗੋਲੀਆਂ ਚੱਲ ਰਹੀਆਂ ਹੁੰਦੀਆਂ ਹਨ ਤਾਂ ਉਹ ਇੱਕ ਟੈਂਟ ਦਾ ਸਹਾਰਾ ਲੈ ਕੇ ਉਸਦੇ ਅੰਦਰ ਚਲੇ ਜਾਂਦੇ ਹਨ ਅਤੇ ਜਿਸ ਤਰ੍ਹਾਂ ਹੀ ਉਹ ਪੁਲਿਸਧਾਰੀ ਦਹਿਸ਼ਤਗਰਦ ਉਹਨਾਂ ਦੇ ਕੋਲ ਪਹੁੰਚਦੇ ਹਨ ਅਤੇ ਉਹ ਉਸ ਬਜ਼ੁਰਗ ਵਿਅਕਤੀ, ਜਿਸ ਦੀ ਉਮਰ ਲਗਭਗ ਪੰਜਾਹ ਤੋਂ ਉੱਤੇ ਸੀ, ਜਿਸ ਦਾ ਨਾਮ ਸੰਤੋਸ਼ ਹੁੰਦਾ ਹੈ, ਜੋ ਕਿ ਮੀਡੀਆ ਦੇ ਵਿੱਚ ਆ ਰਿਹਾ ਹੈ, ਉਹ ਬਾਹਰ ਨਿਕਲਦਾ ਹੈ ਅਤੇ ਉਸ ਨੂੰ ਕਹਿੰਦੇ ਹਨ, ਚੌਧਰੀ ਉਰੇ ਆ, ਅਤੇ ਉਸ ਨੂੰ ਪੁੱਛਦੇ ਹਨ ਕਿ ਤੈਨੂੰ ਆਇਤਾਂ ਤੈਨੂੰ ਕੁਛ ਯਾਦ ਹੈ? ਅਤੇ ਸੰਤੋਸ਼ ਬੜਾ ਡਰਿਆ ਹੁੰਦਾ ਹੈ ਅਤੇ ਉਹ ਕਹਿੰਦਾ ਹੈ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ? ਅਤੇ ਉਸ ਤੋਂ ਬਾਅਦ ਪੁੱਛਦੇ ਹਨ ਕਿ ਤੁਸੀਂ ਤੈਨੂੰ ਜੇ ਇਸਲਾਮ ਦੀ ਕੁਛ ਆਇਤ ਆਉਂਦੀ ਹੈ ਤਾਂ ਸਾਨੂੰ ਸੁਣਾ ਕੇ ਦੱਸ। ਪਰ ਸੰਤੋਸ਼ ਅੱਗੇ ਜਵਾਬ ਨਹੀਂ ਦੇ ਪਾਉਂਦਾ ਅਤੇ ਪਹਿਲੀ ਗੋਲੀ ਉਹ ਉਸਦੀ ਛਾਤੀ 'ਤੇ, ਅਤੇ ਸੰਤੋਸ਼ ਜਿੱਦਾਂ ਹੀ ਪਿੱਛੇ ਨੂੰ ਘੁੰਮਦਾ ਹੈ, ਦੂਜੀ ਗੋਲੀ ਉਸਦੀ ਪਿੱਠ 'ਤੇ ਅਤੇ ਤੀਜੀ ਗੋਲੀ ਉਸਦੇ ਕੰਨ 'ਤੇ ਵੱਜਦੀ ਹੈ। ਅਤੇ ਉਸਦੀਆਂ ਚੀਕਾਂ ਦੀਆਂ ਆਵਾਜ਼ਾਂ ਸੁਣ ਕੇ, ਉਸਦੀ ਦਰਦ ਦੀ ਕਰਾਹਨ ਦੀ ਆਵਾਜ਼ ਸੁਣ ਕੇ ਉਸਦਾ ਭਰਾ ਬਾਹਰ ਨਿਕਲਦਾ ਹੈ ਅਤੇ ਉਹ ਦਹਿਸ਼ਤਗਰਦ ਸਮਝ ਲੈਂਦੇ ਹਨ ਕਿ ਇਸ ਦਾ ਹੀ ਭਰਾ ਹੈ ਅਤੇ ਉਹ ਉਸ ਨੂੰ ਵੀ ਗੋਲੀਆਂ ਮਾਰ ਕੇ ਉੱਥੇ ਉੱਥੇ ਮੌਤ ਦੇ ਘਾਟ ਉਤਾਰ ਦਿੰਦੇ ਹਨ। ਲੋਕਾਂ ਦੇ ਸਪੈਸ਼ਲੀ ਸਭ ਕੁਝ ਪਤਾ ਕਰਕੇ ਉਹਨਾਂ ਦੇ ਲੋਕ ਉਹਨਾਂ ਲੋਕਾਂ 'ਤੇ ਗੋਲੀਆਂ ਬਰਸਾ ਕੇ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਗਈ। ਅਤੇ ਜਦ ਇਹ ਗੱਲ ਪੂਰੇ ਇੰਡੀਆ ਦੇ ਵਿੱਚ ਵਾਇਰਲ ਹੁੰਦੀ ਹੈ ਤਾਂ ਲੋਕਾਂ ਦੇ ਵਿੱਚ ਬਹੁਤ ਆਕਰੋਸ਼ ਪੈਦਾ ਹੁੰਦਾ ਹੈ ਅਤੇ ਕਹਿੰਦੇ ਹਨ ਕਿ ਬੇਨਹੱਥੇ ਬੇਨਹੱਥੇ ਲੋਕਾਂ ਨੂੰ ਆਪਣੀ ਗੋਲੀਆਂ ਦਾ ਨਿਸ਼ਾਨਾ ਬਣਾ ਲਿਆ ਹੈ ਕਿ ਉਹਨਾਂ ਨੂੰ ਜਰਾ ਵੀ ਤਰਸ ਨਹੀਂ ਆਇਆ ਹੈ। ਹਰਿਆਣਾ ਦੇ ਕਰਨਾਲ ਦਾ ਇੱਕ ਏਰੀਆ ਬੁਸਲੀ ਦਾ ਇੱਕ ਲੈਫਟੀਨੈਂਟ, ਜਿਸ ਦਾ ਨਾਮ vinay narwan ਹੁੰਦਾ ਹੈ ਅਤੇ ਜਿਸ ਦੀ ਮੈਰਿਜ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਹੋਈ ਹੁੰਦੀ ਹੈ, ਅਤੇ ਉਹ ਸਭ ਤੋਂ ਪਹਿਲਾਂ ਉਹ ਘੁੰਮਣ ਲਈ ਪਹਿਲੇ ਸਵਿਟਜ਼ਰਲੈਂਡ ਯੂਰਪ ਦੇ ਵਿੱਚ ਜਾਣ ਦਾ ਪ੍ਰੋਗਰਾਮ ਬਣਾਉਂਦੇ ਹਨ, ਪਰ ਉਹਨਾਂ ਦਾ ਵੀਜ਼ਾ ਨਹੀਂ ਲੱਗਦਾ ਹੈ ਅਤੇ ਫਿਰ ਉਹ ਇੱਕੀ ਅਪ੍ਰੈਲ ਨੂੰ pehelgam ਦੇ ਏਰੀਆ ਦੇ ਵਿੱਚ ਆ ਜਾਂਦੇ ਹਨ ਘੁੰਮਣ ਫਿਰਨ ਲਈ, ਕਿਉਂਕਿ ਇੱਥੇ ਵੀ ਮਿੰਨੀ ਸਵਿਟਜ਼ਰਲੈਂਡ ਕਿਹਾ ਜਾਂਦਾ ਹੈ ਇਸ ਏਰੀਏ ਨੂੰ, ਅਤੇ ਉਹ ਬਾਈ ਤਰੀਕ ਨੂੰ ਉਹ ਵੀ ਉੱਥੇ ਹੀ ਮੌਜੂਦ ਹੁੰਦੇ ਹਨ।
ਤੇ ਇਸੇ ਤਰ੍ਹਾਂ ਹੀ ਪਹਿਲੇ ਉਸ ਨੂੰ ਉਸ ਦਾ ਨਾਮ ਪੁੱਛਿਆ ਜਾਂਦਾ ਹੈ ਤੇ ਜਦ ਨਾਮ ਪੁੱਛ ਕੇ ਪੁੱਛ ਪੜਤਾਲ ਕੀਤੀ ਜਾਂਦੀ ਹੈ ਤੇ ਉਸ ਤਰ੍ਹਾਂ ਉਸ ਤੋਂ ਬਾਅਦ ਵਿਨੇ ਨੂੰ ਵੀ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਉਸ ਦੀ ਪਤਨੀ ਕਹਿੰਦੀ ਹੈ ਕਿ ਤੁਸੀਂ ਇਹਨੂੰ ਮਾਰ ਦਿੱਤਾ ਹੈ ਤੇ ਮੈਨੂੰ ਜੀਣ ਦਾ ਕੀ ਫਾਇਦਾ ਹੈ, ਤੁਸੀਂ ਮੈਨੂੰ ਵੀ ਗੋਲੀਆਂ ਮਾਰ ਕੇ ਮਾਰ ਦਿਓ। ਪਰ ਲੋਕਲ ਜੋ ਵਿਅਕਤੀ ਸੀ, ਜਿਸ ਦਾ ਨਾਮ ਸੀ ਸੈਯਦ ਆਦਿਲ ਹੁਸੈਨ ਸ਼ਾਹ, ਉਹ ਲੋਕਾਂ ਨੂੰ ਗਾਈਡ ਕਰਦਾ ਸੀ ਤੇ ਉੱਥੇ ਘੁਮਾਉਣ ਦਾ ਘੁਮਾਉਣ ਦਾ ਕੰਮ ਕਰਦਾ ਸੀ ਤੇ ਉਸ ਜੋ ਉਸ ਨੂੰ ਉੱਥੇ ਆਮਦਨ ਹੁੰਦੀ ਸੀ, ਉਸ ਲਈ ਉਸ ਦੇ ਨਾਲ ਆਪਣਾ ਉਹ ਘਰ ਪਰਿਵਾਰ ਚਲਾਉਂਦਾ ਸੀ ਤੇ ਉਹ ਵੀ ਇਸੇ ਦੌਰਾਨ ਹੀ ਉਹਨਾਂ ਦਹਿਸ਼ਤਗਰਦਾਂ ਦੀ ਗੋਲੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਤੇ ਪਰ ਜਦ ਉਸਦੇ ਘਰਦਿਆਂ ਨੂੰ ਪਤਾ ਲੱਗਦਾ ਹੈ ਤੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਇਸ ਤੋਂ ਇਸੇ ਤਰ੍ਹਾਂ ਦੀ ਕਹਾਣੀ ਮਨੀਸ਼ ਰੰਜਨ ਦੀ ਹੈ, ਜੋ ਕਿ ਜਿਸ ਦਾ ਪਿਛੋਕੜ ਤੇ ਬਿਹਾਰ ਦਾ ਸੀ, ਲੇਕਿਨ ਉਹ ਹੈਦਰਾਬਾਦ ਹੈਦਰਾਬਾਦ ਦੇ ਵਿੱਚ ਆਈਬੀ ਅਫਸਰ ਦੇ ਵਜੋਂ ਤੈਨਾਤ ਸੀ ਤੇ ਉਹ ਆਪਣੀ ਸਾਲਗਿਰਾ ਮਨਾਉਣ ਲਈ ਆਪਣੇ ਆਪ, ਆਪਣੀ ਬੀਵੀ ਤੇ ਦੋ ਬੱਚਿਆਂ ਦੇ ਨਾਲ ਉਸ ਜਗ੍ਹਾ ਤੇ ਮੌਜੂਦ ਸੀ ਤੇ ਉਸ ਤਰ੍ਹਾਂ ਉਸ ਉਸੇ ਨੂੰ ਵੀ ਇਸ ਤਰ੍ਹਾਂ ਹੀ ਉਸਦਾ ਮਜ਼ਹਬ ਪੁੱਛ ਕੇ, ਉਸਦਾ ਨਾਮ ਪੁੱਛ ਕੇ, ਉਸ ਤੋਂ ਬਾਅਦ ਉਸ ਨੂੰ ਗੋਲੀਆਂ ਮਾਰ ਕੇ ਉਸ ਨੂੰ ਉਸਦੀ ਜ਼ਿੰਦਗੀ ਖਤਮ ਕਰ ਦਿੱਤੀ ਜਾਂਦੀ ਹੈ। ਇਸ ਘਟਨਾ ਦੇ ਵਿੱਚ ਅੱਤਵਾਦੀਆਂ ਨੇ ਸਾਰੇ ਮਰਦਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ। ਇਸ ਦੇ ਵਿੱਚ ਉਹਨਾਂ ਨੇ ਬੱਚਿਆਂ ਤੇ ਔਰਤਾਂ ਨੂੰ ਜਿੰਦਾ ਹੀ ਛੱਡ ਦਿੱਤਾ। ਆਪਣੀ ਛੁੱਟੀਆਂ ਮਨਾਉਣ ਲਈ pehelgam ਪਹੁੰਚੇ ਸਨ, ਉਸ ਏਰੀਏ 'ਚ ਘੁੰਮਣ ਫਿਰਨ ਲਈ ਪਹੁੰਚੇ ਸਨ, ਉਹਨਾਂ ਬੇਕਸੂਰ ਲੋਕਾਂ ਨੂੰ ਮੌਤ ਦੇ ਘਾਟ ਉਤਾਰਨ ਦਾ ਕੀ ਮਤਲਬ ਸੀ? ਤੇ ਇਸ ਦੇ ਨਾਲ ਹੀ ਅਗਰ ਇੱਦਾਂ ਦਾ ਮਾਹੌਲ ਉੱਥੇ ਬਣਿਆ ਰਹੂਗਾ ਤੇ ਲੋਕੀ ਉੱਥੇ ਘੁੰਮਣ ਲਈ ਕਿਉਂ ਆਉਣਗੇ? ਇਸ ਦੇ ਨਾਲ ਉਹਨਾਂ ਦੇ ਲੋਕਲ ਲੋਕਾਂ ਨੂੰ ਜ਼ਿੰਦਗੀ 'ਤੇ ਵੀ ਫਰਕ ਪਊਗਾ, ਕਿਉਂਕਿ ਉਹਨਾਂ ਦਾ ਰੋਜ਼ਗਾਰ ਵੀ ਸੈਲਾਨੀਆਂ ਤੇ ਟੂਰਿਸਟਾਂ 'ਤੇ ਹੀ ਚੱਲਦਾ ਹੈ। ਇਸ ਹਮਲੇ ਦੀ ਜ਼ਿੰਮੇਵਾਰੀ ਲਸ਼ਕਰ ਤੋਇਬਾ ਦੇ ਟੀਆਰਐਫ ਗਰੁੱਪ ਨੇ ਲਈ ਹੈ ਤੇ ਇਸ ਦੇ ਵਿੱਚ ਤਿੰਨ ਦਹਿਸ਼ਤਗਰਦਾਂ ਦੇ ਸਕੈਚ ਵੀ ਜਾਰੀ ਕੀਤੇ ਗਏ ਹਨ, ਜਿਨ੍ਹਾਂ ਦੇ ਨਾਮ ਸੁਲੇਮਾਨ ਸ਼ਾਹ, ਆਸ਼ਿਫ ਫੌਜੀ ਅਤੇ ਅਬੂ ਤਲਾ ਹਨ। ਤੇ ਇਸ ਘਟਨਾ ਦੇ ਵਿੱਚ ਕਿਹਾ ਜਾ ਰਿਹਾ ਹੈ ਜੋ ਇਹਨਾਂ ਦਾ ਮਾਸਟਰਮਾਈਂਡ ਹੈ ਸੈਫੁੱਲਾ ਖਾਲਿਦ, ਜੋ ਕਿ ਪਾਕਿਸਤਾਨ ਦੇ ਵਿੱਚ ਬੈਠਾ ਹੈ ਤੇ ਸਰਕਾਰ ਕਹਿ ਰਹੀ ਹੈ ਜੋ ਵੀ ਇਸ ਘਟਨਾ ਦੇ ਪਿੱਛੇ ਹੋਏਗਾ ਉਸ ਤੇ ਕੜੀ ਤੇ ਕੜੀ ਕਾਰਵਾਈ ਕੀਤੀ ਜਾਏਗੀ। ਮੇਰਾ ਮੇਨ ਮੋਟਿਵ ਤੁਹਾਨੂੰ ਇਹ ਘਟਨਾ ਦੱਸਣ ਦਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਤੁਹਾਡੇ ਦਿਲ ਦੁਖਾਉਣਾ ਜਾਂ ਤੁਹਾਨੂੰ ਕਿਸੇ ਤਰੀਕੇ ਦੀ ਠੇਸ ਪਹੁੰਚਾਉਣਾ।